ਅੱਜ ਸਾਡੇ 10ਵੇਂ ਦਿਨ ਦੇ ਵਿਖਿਆਨ ਦਾ ਸੁਰਲਿਖ ਹੈ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੀਸ ਦੀਆ ਪਰ ਸਿਰਰ ਨਾ ਦਿਆ ਦਿੱਲੀ ਦੇ ਅਸਮਾਨ ਤੇ ਹਨੇਰੇ ਦੇ ਬੱਦਲ ਛਾਏ ਹੋਏ ਸਨ ਔਰੰਗਜ਼ੇਬ ਦੇ ਹੁਕਮ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਮੌਹੇ ਦੇ ਪਿੰਜਰੇ ਵਿੱਚ ਕੈਦ ਕਰ ਦਿੱਤਾ ਗਿਆ ਸੀ ਸਾਰੀ ਦਿੱਲੀ ਉਨ੍ਹਾਂ ਦੇ ਦਰਸ਼ਨ ਲੈ ਤਰਸ ਰਹੀ ਸੀ ਪਰ ਸਖਤ ਨਿਗਰਾਨੀ ਕਾਰਨ ਕੋਈ ਉਨ੍ਹਾਂ ਤੱਕ ਪਹੁੰਚ ਵੀ ਨਹੀਂ ਸਕਦਾ ਪਿੰਜਰੇ ਦੇ ਅੰਦਰ ਲਾਤਾ ਠੀਕ ਤਰ੍ਹਾਂ ਬਿਠਾਇਆ ਜਾ ਸਕਦਾ ਸੀ ਅਤੇ ਨਾ ਹੀ ਸਿੱਧੇ ਆਰਾਮ ਨਾਲ ਖੜ੍ਹਾਇਆ ਜਾ ਸਕਦਾ ਸੀ ਗੁਰੂ ਜੀ ਨੇ ਆਪਣੇ ਪਿਆਰੇ ਸਿੱਖਾਂ ਭਾਈ ਮਤੀ达ਸ ਜੀ ਭਾਈ ਸਤੀ达ਸ ਜੀ ਅਤੇ ਭਾਈ ਤੇਹਾਲਾ ਜੀ ਦੀਆਂ ਸ਼ਹੀਦੀਆਂ ਆਪਣੀਆਂ ਅੱਖਾਂ ਨਾਲ ਵੇਖੀਆਂ ਸਨ ਪਰ ਉਹਨਾਂ ਦਾ ਚਿਹਰਾ ਬਿਲਕੁਲ ਅਡੋਲ ਸੀ ਨਾ ਡਰ ਨਾ ਖੋਫ ਬਸ ਨੁਰਾਨੀ ਜੀ ਚਮਕ ਸੀ ਸ਼ਹੀਦੀ ਦਾ ਸਮਾਂ ਜਿਸ ਦਿਨ ਆਇਆ ਉਸ ਦਿਨ ਗੁਰੂ ਸਾਹਿਬ ਨੂੰ ਪੰਜਰੇ ਵਿੱਚੋਂ ਕੱਢਿਆ ਗਿਆ ਉਹਨਾਂ ਨੇ ਖੂਹ ਚੋਂ ਪਾਣੀ ਕੱਢ ਕੇ ਇਸ਼ਨਾਨ ਕੀਤਾ ਨਵੇਂ ਕੱਪੜੇ ਪਾਏ ਅਤੇ ਚੌਕੜੀ ਮਾਰਕੀ ਬੈਠ ਗਏ ਉਹਨਾਂ ਸ਼ਾਂਤ ਮਨ ਨਾਲ ਜਪੁਜੀ ਸਾਹਿਬ ਦਾ ਪਾਠ ਕੀਤਾ ਜਿਸ ਉਪਰੰਤ ਜਲਾਦ ਨੇ ਤਲਵਾਰ ਚਲਾਈ ਅਤੇ ਗੁਰੂ ਜੀ ਦਾ ਪਾਵਨ ਸੀਸ ਧਰ ਤੋਂ ਅਲੱਗ ਹੋ ਗਿਆ ਧਰਮ ਹੇਤ ਸਾਕਾ ਜਿੰਨ ਕੀਆ ਸੀਸ ਦਿਆ ਪਰ ਸਿਰਰ ਨਾ ਦਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਕਤਵਾਲੀ ਦੇ ਚਬੂਤਰੇ ਦੇ ਨੇੜੇ ਸ਼ਹੀਦ ਕੀਤਾ ਗਿਆ ਤਾਂ ਉਸ ਵੇਲੇ ਦਿੱਲੀ ਦੇ ਹਜ਼ਾਰਾਂ ਵਾਸੀ ਸ਼ਾਹੀ ਤਸ਼ੱਦਦ ਦਾ ਇਹ ਮੰਜ਼ਰ ਦੇਖਣ ਲਈ ਉੱਥੇ ਜੁੜੇ ਹੋਏ ਸਨ ਭੀੜ ਦੇ ਹਜ਼ਾਰਾਂ ਨੈਤਰਾ ਸਾਹਮਣੇ ਗੁਰੂ ਜੀ ਦਾ 72 ਸੀਸ ਧਤੀ ਤੇ ਡਿੱ ਗਿਆ ਉਸ ਘਟਨਾ ਨੇ ਲੋਕਾਂ ਦੇ ਰੂਹਾਂ ਨੂੰ ਚਿੰਜ ਉਹੜ ਕੇ ਰੱਖ ਦਿੱਤਾ ਉਸ ਵੇਲੇ ਭਾਈ ਜੈਤਾ ਜੀ ਜੋ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਕਹਾਏ ਦਲੇਰੀ ਨਾਲ ਅੱਗੇ ਵਧੇ ਉਹ ਗੁਰੂ ਜੀ ਦਾ ਪਾਵਨ ਸੀਸ ਆਪਣੇ ਚੋੜੇ ਵਿੱਚ ਲਪੇਟ ਕੇ ਦਿੱਲੀ ਦੀਆਂ ਗਲੀਆਂ ਵਿੱਚ ਚੋਲੇ ਗਏ ਪ੍ਰਾਤਨਾਂ ਨਿਰਾਸ਼ੀ ਪਰ ਉਸ ਨੌਜਵਾਨ ਸਿੱਖ ਦੇ ਦਿਲ ਵਿੱਚ ਸਿਰਫ ਇੱਕ ਹੀ ਚਾਹਤ ਸੀ ਇਹ ਹੈ ਸੀਸ श्री अनंतपुर साहब पहुंचना ही है अगला दिन चढ़न तो पहला ही भाई जैता जी श्री अनंतपुर साहब वाल रवाना हो गए उस वेले सारा दिल्ली नगर गहरी रात के हैं भाई जैता जी औफ वाले तो पहला दिल्ली नगर दिया हदा पार कर गए श्री गुरु तेग बहादुर साहेब जी दीस दिल्ली तो श्री अनदुर साहब विखे पहुँचा पहुँचाले भाई जैता जी ने ਜੋ ਰਾਹ اختیار ਕੀਤਾ ਉਸ ਵਿੱਚ ਸੋਨੀਪੱਤ ਪਾਣੀਪਤ ਕਰਨਾਲ ਤਰਾਵੜੀ ਅੰਮਾਲਾ ਬਨੂੜ ਨਾਗਾ ਸਾਹਿਬ ਅਤੇ ਸ੍ਰੀ ਕੀਰਤਪੁਰ ਸਾਹਿਬ ਮੁੱਖ ਸਥਾਨ ਆਉਂਦੇ ਹਨ ਉਹਨਾਂ ਆਪਣਾ ਪੈਂਡਾ ਮਕਾਨ ਵਿੱਚ 5 ਦਿਨ ਲਾਇਆ ਸਨ 5 ਦਿਨਾਂ ਦੇ ਪੈਂਡੇ ਮਗਰੋਂ ਉਹ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ ਫਿਰ ਗੁਰੂ ਜੀ ਦਾ ਸੇਂਸ ਸ੍ਰੀ ਗੁਰੂ ਗੋਬਿੰਦ राय ਜੀ ਦੁਆਰਾ ਸ੍ਰੀ ਅਨੰਦਪੁਰ ਸਾਹਿਬ ਲਜਾਇਆ ਗਿਆ ਜਿੱਥੇ ਪਾਵਨ ਸੀਸ ਦਾ ਸੰਸਕਾਰ ਕੀਤਾ ਗਿਆ ਉਸ ਸਥਾਨ ਤੇ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੁਸ਼ੋਭਿਤ ਹੈ ਉੱਥੇ ਸ੍ਰੀ ਗੁਰੂ ਗੋਬਿੰਦ राय ਜੀ ਜੋ ਬਾਅਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣੇ ਨੇ ਭਾਈ ਜੱਤਾ ਜੀ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਸ਼ਬਦ ਉਚਾਰੇ ਰੰਗਰੇਟਾ ਗੁਰੂ ਕਾ ਬੇਟਾ ਗੁਰੂ ਜੀ ਦੀ ਸ਼ਹਾਦਤ ਤੋਂ ਬਾਅਦ ਭਾਈ ਜੈਤਾ ਜੀ ਦੁਆਰਾ ਗੁਰੂ ਜੀ ਦਾ ਪਾਵਨ ਸੀਸ ਲੈ ਜਾਣ ਉਪਰੰਤ ਗੁਰੂ ਜੀ ਦਾ ਧੜ ਭਾਈ ਲਖੀ ਸ਼ਾਵਨਜਾਰਾ ਜੀ ਨੇ ਆਪਣੇ ਘਰ ਵਿੱਚ ਰੱਖ ਕੇ ਆਪਣੇ ਘਰ ਨੂੰ ਵੀ ਅੱਗ ਲਾ ਦਿੱਤੀ ਅਤੇ ਧੜ ਦਾ ਸੰਸਕਾਰ ਕੀਤਾ ਉਸ ਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਰਿਕਾਬगंज ਸਾਹਿਬ ਸੁਸ਼ੋਭਿਤ ਹੈ ਗੁਰੂ ਸਾਹਿਬ ਦਾ ਪਵਿੱਤਰ ਸੀਸ ਜਿੱਥੇ ਕਟਿਆ ਗਿਆ ਸੀ ਉੱਥੇ ਮਸਜਿਦ ਬਣਾ ਦਿੱਤੀ ਗਈ ਸੀ ਪਰ ਕਈ ਸਾਲਾਂ ਬਾਅਦ ਰੋ ਜਦੋਂ ਸਿੱਖਾਂ ਨੇ ਦਿੱਲੀ ਨੂੰ ਜਿੱਤਿਆ ਤਾਂ ਉਸ ਵੇਲੇ ਸਰਦਾਰ ਬਘੇਲ ਸਿੰਘ ਨੇ ਮਸਜਿਦ ਨੂੰ ਢਾ ਕੇ ਗੁਰਦੁਆਰਾ ਸ੍ਰੀ ਸੀਸ ਗੰਜ ਸਾਹਿਬ ਸਥਾਪਿਤ ਕਰਵਾਇਆ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਬਾਰੇ ਇਹ ਲਿਖਿਆ ਹੈ ਤਿਲਕ ਜੰਜੂ ਰਾਖਾ ਪ੍ਰਭ ਦਾ ਕਾ ਕਿਹਨੋ ਬੜੋ ਕਲੂ ਮਹਸਾਕਾ ਸਾਧਨ ਹੇਤ ਇਤੀ ਜਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ ਤਰਨ ਹੇਤ ਸਾਕਾਰ ਜਨਕੀਆ ਸੀਸ ਦਿਆ ਪਰ ਸਿਰ ਨਾ ਦਿਆ ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸਦਾ ਲਈ ਮਨੁੱਖਤਾ ਦੇ ਇਤਿਹਾਸ ਵਿੱਚ ਚਮਕਦੀ ਰਹੇਗੀ ਇਹ ਸਾਕਾ ਸਾਨੂੰ ਯਾਦ ਦਿਵਾਉਂਦਾ ਹੈ ਇਹ ਸੱਚ ਤੇ ਧਰਮ ਦੀ ਰੱਖਿਆ ਲਈ ਆਪਣੀ ਜਾਨ ਵੀ ਮਿਛਾਵਰ ਕਰਨੀ ਪੈਂਦੀ ਹੈ